ਓਏ ਓਏ, ਨਾ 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 ਯਾਰ ਭਾਈ, ਪਤਾ ਨਹੀਂ ਆ ਕੀ ਚੁੱਲ੍ਹਾ ਜਿਹਾ ਬਣ ਗਿਆ ਓਏ। ਹਾਂਜੀ, ਆ ਗਏ ਦਾਰਾ ਸਿੰਘ ਪਹਿਲਵਾਨ, ਲਓ ਹਨੂਮਾਨ ਦਾ ਨਾਂ ਹੇਲਾ। ਓਏ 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 ਓਏ, ਮੈਂ ਤੁਹਾਨੂੰ ਰੰਗ ਬਰੰਗੇ ਲੱਗਦੇ ਨਾ ਭਾਂਡੇ, ਆਏ ਨਾ ਕਿ ਆਪਾਂ ਕਿਸੇ ਮੇਲੇ 'ਚ ਆ ਗਏ। ਤੇ ਦੇਗਾਂ ਤੇ ਓਏ ਆਸ਼ੀਰਵਾਦ ਮਿਲਦਾ ਰਹਿੰਦਾ ਹੈਗਾ। ਅਸੀਂ ਕੋਈ ਸਰਵਿਸ ਕਰਾਉਣੀ ਹੋਵੇ, ਸਾਡੇ ਪਿੰਡ ਦਾ ਭਾਈ ਮਿਸਤਰੀ। ਹਾਂਜੀ ਦੋਸਤੋ, ਪਹਿਲਾਂ ਉਹ ਤੁਸੀਂ ਕੰਧਾਂ ਵਾਲੇ ਬਲੌਗ ਦੇਖੇ ਹੋਣਗੇ ਉਧਰ ਹੈ ਨਾ ਪਰਲੇ ਪਾਸੇ, ਤੇ ਹੁਣ ਭਾਈ ਬਾਬਿਆਂ ਨੇ ਇੱਧਰ ਪਸ਼ੂਆਂ ਵਾਲੇ ਦੀ ਤਿਆਰੀ ਕਰਦੇ ਨੇ, ਛੱਤ ਪਾਉਣ ਦੇ ਬੀਮ ਲਾਈ ਜਾਂਦੇ ਹੈਗੇ, ਪਿੱਲਰ ਲਾਈ ਜਾਂਦੇ, ਪਿੱਲਰਾਂ ਤੇ ਆਹ ਫਰਮੇ ਲਾ ਰੱਖੇ ਹੈਗੇ। ਤੇ ਮੇਰੇ ਚਾਚੇ ਹੋਰੀ ਚਾਹ ਪੀ ਜਾਂਦੇ ਭਾਈ ਭਲੂੰਗੜੇ ਹੋਰੀ। ਕੀ ਵਾਲਾ ਸਿਮੇ? ਤੇ ਸਾਰੇ ਇੱਧਰ ਭਾਈ ਲੋਗੜ ਰੂ ਹੋਰੀਆਂ ਸਾਰੀਆਂ ਫਿਰਦੀਆਂ ਹੈਗਾ। ਤੇ ਇੱਧਰ ਭਾਈ ਸਾਡਾ ਪਾਲਾ ਮਿਸਤਰੀ, ਲਖਾਰੀ ਦਾ ਡੈਡੀ।
ਹੈੱਡ ਸਾਹਿਬ।
ਹੈਡ ਹੈ?
ਹਾਂਜੀ।
ਠੀਕ ਆ ਭਾਈ, ਇਹਨੂੰ ਹੈਡ ਕਹਿੰਦੇ ਚੱਲ।
ਹੈੱਡ ਸਾਹਿਬ ਜੀ, ਹੈੱਡ ਸਾਹਿਬ ਮਿਸਤਰੀ ਪਾਲਾ ਸਿੰਘ ਜੀ।
ਤੇ ਗੱਲਬਾਤ ਠੀਕ ਹੈ ਖਰਾ, ਪਿੱਲਰ ਲਾਈ ਜਾਂਦੇ ਤੇ ਫਰਮੇ ਚਿਣੀ ਜਾਂਦੇ ਆ। ਬਾਕੀ ਮੌਸਮ ਉਤੋਂ ਚੰਗੀ ਗੱਲਬਾਤ ਹੈ, ਸੇਵਾ ਦਾ ਠੀਕ ਹੈ ਖਰਾ। ਤੇ ਚਾਦਰਾਂ ਲਾਉਣ ਦੀ ਤਿਆਰੀ ਕਰੀ ਜਾਂਦੇ ਹੈਗੇ। ਇੱਕ ਭਾਈ ਉਹ ਸਾਡਾ ਸੇਵਾਦਾਰ ਬਾਂਦਰ ਵਾਂਗੂ ਤਾਂ ਚੜ ਗਿਆ ਟਪੂਸੀ ਮਾਰ ਕੇ। ਇਹ ਆਂਦਾ ਮੈਂ ਲਾ ਕੇ ਦਿਖਾਉਣਾ ਤੁਹਾਨੂੰ ਟੀਨਾ। ਟੀਨਾ ਲਾ ਲਓ, ਸ਼ੈੱਡ ਲਾ ਲਓ, ਸ਼ਟਰ ਲਾ ਲਓ, ਸਲੇਟਾਂ ਲਾ ਲਓ। ਤੇ ਆ ਬਾਲਾ ਡੰਡ ਕੱਢਤਾ ਨੇ ਬਾਈ, ਬਾਲਾ ਕੱਢੇ ਤਾਂ ਬਾਲਾ ਓਏ। ਹਾਂ, ਝਾਤੀ।
ਝਾਤੀ।
ਤੇ ਮੇਰਾ ਬਾਬਾ ਵੀ ਆਇਆ ਭਾਈ ਅੱਜ ਸੇਵਾ ਦੀ। ਬਾਬਾ ਰੋਜ਼ ਮੈਂ ਤੇਰਾ ਸੇਵਾ ਤੇ ਰੋਜ਼ ਆਉਣਾ ਹੈ? ਫਿਰ ਭਾਈ ਮੈਂ ਨਹੀਂ ਆਉਂਦਾਗਾ, ਇਹ ਰੋਜ਼ ਆਉਂਦੇ ਆ। ਤੇ ਸਾਰਾ ਇੰਤਜ਼ਾਮ ਕਰ ਰੱਖਿਆ ਹੈ। ਇੱਧਰ ਭਾਈ ਮਸ਼ੀਨ, ਇਹਦੇ ਵਿੱਚ ਪਾਉਣਗੇ ਮਾਲ। ਤੇ ਬਾਕੀ ਦਿਖਾਉਣੇ ਆ, ਸਾਰੀ ਸੰਗਤ ਚਾਹ ਪੀ ਕੇ ਹਟੀ ਹੈ ਖਰਾ।
ਕੁਰਸੀ ਲੈ ਲੈ, ਸੌਂ ਜਾ।
ਹਾਏ ਆ ਭਾਈ ਆਪਣੇ ਮਿਸਤਰੀ ਬੰਦੇ ਆ ਸੇਮਾ, ਤੇ ਆਹ ਮੇਰਾ ਚਾਚਾ ਭਲੂੰਗੜਾ, ਤੇ ਆਹ ਤਾਂ ਤੁਸੀਂ ਜਾਣਦੇ ਹੋ, ਇਹਦਾ ਰੋਜ਼ ਇੱਥੇ ਫਿਰਦਾ ਰਹਿੰਦਾ ਹੈਗਾ। ਇਹਦਾ ਮੈਂ ਨਾ ਚਾਚਾ ਨਹੀਂ, ਮੈਂ ਤੇਰਾ ਪਾਪਾ ਚਾਚਾ ਹੈਗਾ। ਆ ਚਾਚਾ ਹੈ, ਮੈਂ ਤੇ ਕਿਤੇ ਐ ਕਹਿੰਦਾ ਮੈਂ ਤੇਰਾ ਚਾਚਾ ਹੈਗਾ। ਓਏ ਓ ਬੀਤੀ ਲੰਘ ਜਾਏਗਾ ਤੇ ਛਾਲ ਮਾਰੀ। ਆ ਭਾਈ ਪਿੱਲਰ ਲਾਈ ਜਾਂਦੇ ਹੈਗੇ ਫਰਮਾ ਲਾ ਕੇ, ਤੇ ਉਧਰ ਪਤਾ ਨਹੀਂ ਕੀ ਮੋਰੀਆਂ ਕੱਢੀ ਜਾਂਦੇ ਆ। ਕਿ ਨਾਟਕ ਕਰਦੇ ਆ ਓਏ?
ਕਾਲਾ ਮੋਰੀਆਂ ਕੱਢੀ ਨਾ।
ਮੋਰੀਆਂ। ਤੇ ਸਾਰੇ ਚੁੰਬੜੇ ਬੈਠੇ ਇਹਨਾਂ ਨੂੰ, ਸਾਰੇ ਭਾਈ ਪਿੱਲਰਾਂ ਨੂੰ ਚੁੰਬੜੇ ਬੈਠੇ ਆ, ਪਤਾ ਨਹੀਂ ਕੀ ਭਾਲਦੇ ਇਹਨਾਂ ਚੋਂ।
ਚਾਚਾ ਹੋਰਾਂ ਕੋਲ ਚਾਚੂ ਵੀ ਕਰੀ ਜਾਂਦੇ।
ਆ ਗਾਧੀ ਨੂੰ ਪਤਾ ਨਹੀਂ ਕੀ ਹੋ ਗਿਆ, ਕੀ ਆ ਨਾ ਓਏ, ਕੀ ਆ?
ਉਹ ਕੋਈ ਨਹੀਂ ਖੜਾ ਯਾਰ।
ਆ ਭਾਈ ਗਾਮੇ ਨੂੰ ਪਤਾ ਨਹੀਂ ਕੀ ਹੋ ਗਿਆ। ਉਹ ਕਿੱਧਰ ਇੱਧਰ ਕਿੱਧਰ ਵੜ ਗਿਆ ਮੋਰਿਆਂ ਚ ਓਏ?
ਗਾਮਾ ਮੋਰਾਂ ਦੇ ਵਿੱਚ ਹੀ ਤੇਰੇ।
ਗਾਮੇ ਨੂੰ ਭਾਈ ਬਾਹਰ ਕੱਢਤਾ ਸੀ ਇਧਰੋਂ। ਓਏ ਸੋਥੋਂ ਨਟ ਹੀ ਨਹੀਂ ਖੁੱਲੇ, ਘੰਟਾ ਹੋ ਗਿਆ ਓਏ।
ਸੰਤਾਂ ਦਾ ਡੇਰਾ ਭਾਈ, ਡੇਰਾ ਬਾਬਾ ਨਾਗਾ ਜੀ, ਪਿੰਡ ਝੋਲੜ ਰੋਹੀ। ਬਹੁਤ ਸ਼ਾਨਦਾਰ ਗੱਲਬਾਤ ਹੈ। ਆ ਮੇਨ ਡਿਉਢੀ ਡੇਰੇ ਦੀ ਭਾਈ ਮੇਨ ਗੇਟ ਆ ਆਹ ਡੇਰੇ ਦਾ। ਤਾਂ ਸੇਵਾਦਾਰ ਇਧਰਲੇ ਪਾਸੇ ਪਸ਼ੂਆਂ ਵਾਲੇ ਪਾਸੇ ਲੱਗ ਰਹੇ ਨੇ ਅੱਜ, ਤੇ ਸਾਹਮਣੇ ਗੁਰੂ ਘਰ, ਪਾਤਸ਼ਾਹੀ ਦਸਵੀਂ, ਪਿੰਡ ਝੋਲੜ ਰੋਹੀ। ਇਹਦਾ ਬਲੌਗ ਵੀ ਤੁਹਾਨੂੰ ਕਈ ਵਾਰੀ ਦਿਖਾਇਆ ਹੈਗਾ, ਤੇ ਜੇ ਕਿਸੇ ਵੀਰ ਨੇ ਦੇਖਣਾ ਹੈ ਤਾਂ ਵਿਸਾਖੀ ਵਾਲਾ ਬਲੌਗ ਤੁਸੀਂ ਦੇਖ ਸਕਦੇ ਹੋ ਜਾ ਕੇ। ਵਿਸਾਖੀ ਦੇ ਬਲੌਗ ਪਾਇਆ ਹੋਇਆ ਗੁਰੂ ਘਰ ਦਾ ਭਾਈ, ਸਾਰੀ ਡਿਟੇਲ ਉਹਦੇ ਵਿੱਚ ਦੱਸੀ ਹੋਈ ਹੈ। ਥੋੜਾ ਬਹੁਤ ਇਤਿਹਾਸ ਬਾਰੇ ਦੱਸਿਆ ਹੈ ਤੇ ਥੋੜਾ ਬਹੁਤ ਗੁਰੂ ਘਰ ਬਾਰੇ ਦੱਸਿਆ ਹੋਇਆ ਸਾਰਾ ਕੁਝ। ਇਧਰਲੇ ਪਾਸੇ ਭਾਈ ਸੇਵਾਦਾਰ ਸਾਰੇ ਮਿਸਤਰੀ ਲੱਗ ਰਹੇ ਨੇ। ਇਹ ਪਸ਼ੂਆਂ ਵਾਲੀ ਸਾਈਡ ਆ ਬਾਬਿਆਂ ਦੀ। ਇੱਥੇ ਸਾਰੇ ਪਸ਼ੂ ਤੂੜੀ ਤੱਪਾ ਇੱਥੇ ਪਾਉਂਦੇ ਹੁੰਦੇ ਸੀ, ਤੇ ਉਹ ਅਸੀਂ ਚਾਦਰਾਂ ਹੀ ਲਾਉਣੇ ਹੁਣ ਬਾਹਰਲੇ ਪਾਸੇ ਆਨੇ, ਪਹਿਲਾਂ ਅੰਦਰੋਂ ਲਾਉਂਦੇ ਸੀ। ਓਏ ਇੱਕ ਇੱਕ ਬੰਦਾ ਹੋਰ ਆ।
ਕੱਢਦੇ ਨੇ ਥੱਲੋਂ ਸੱਬਲ ਕਿੱਥੇ ਆ?
ਚਲੋ ਚਲੋ।
ਅੱਠ ਜਣੇ ਤੋਂ ਵੀ ਡੇਗ ਦੇਣਗੇ ਇਹਨੂੰ, ਅੱਠ ਜਣੇ ਤੋਂ ਵੀ ਲੈ ਜਾਣ ਚੱਕ ਇਹਨੂੰ।
ਹਾਂਜੀ, ਆ ਗਏ ਦਾਰਾ ਸਿੰਘ ਪਹਿਲਵਾਨ, ਲਓ ਹਨੂਮਾਨ ਦਾ ਨਾਂ। ਹੇਲ ਚੱਲ ਚੱਲ ਏ ਚੱਲ, ਇੱਕ ਤਾਂ ਓਏ ਸ਼ਾਬਾਸ਼। ਭਾਈ ਪਤਾ ਨਹੀਂ ਆ ਕੀ ਚੁੱਲ੍ਹਾ ਜਿਹਾ ਬਣ ਗਿਆ ਓਏ, ਕਿਰਲੀਆਂ ਸੱਪ ਤੇ ਡੱਡੂ। ਆਹ ਰਸੇ ਚ ਵੀਹ ਵਾਰੀ ਸਿੰਗੜ ਵਾਲੇ ਬਈ ਅਸੀਂ, ਤੇ ਮਿਸਤਰੀਆਂ ਤੋਂ ਥੋੜਾ ਕਿਤੇ ਕਿਤੇ ਲਾਂਭਾ ਵੀ ਲੈ ਲੈਂਦੇ ਆ। ਇਹ ਸਾਰੀਆਂ ਬੁਰਜੀਆਂ ਦੇ ਬੰਨ ਰੱਖਿਆ, ਪਰ ਮੱਲੋ ਮੱਲੀ ਅੜ ਜਾਂਦਾ ਹੁੰਦਾ ਕਈ ਵਾਰੀ।
ਆ ਬੀਮ ਕਦੋਂ ਲਾਇਆ?
ਪਰ ਉਹ ਤੇ ਜਾਊਗੀ ਬਾਈ, ਇਹ ਕੱਲ ਦਾ ਲਾਇਆ,
ਹਲੋ ਹਲੋ, ਬੀਮ ਕਦੋਂ ਲਾਇਆ? ਆਹ ਕਿੰਨੇ?
ਕੱਲ ਲਾਇਆ।
ਇਹ ਕੱਲ ਲਾਏ ਐ ਹੋ ਸਪੋਰਟਾਂ ਆਈਆਂ,
ਆਹਾ ਆ ਸਿੱਟ ਦਈਏ ਸੀ ਕੰਧ।
ਤੇ ਜੇ ਉਹਦੇ ਨਾਲ ਲੱਗੀ ਕੋਈ ਨਹੀਂ ਹੁੰਦਾ।
ਸਪੋਰਟ ਚੱਕ ਦੇ ਕੇਰਾ ਕੇਰਾ ਸਪੋਰਟ ਚੱਕ ਲੈਨੇ ਆ।
ਬੋਰਡ ਚੱਕਣੀ
ਹੁਣ ਭਾਈ ਅਸੀਂ ਆਹ ਕੰਧ ਸਿੱਟਣ ਦੀ ਤਿਆਰੀ ਹੈ, ਤੇ ਸਾਨੂੰ ਉਹ ਸਪੋਰਟਾਂ ਦਾ ਇਹ ਇਹਦਾ ਡਰ ਹੈ, ਆਹ ਸਪੋਰਟਾਂ ਦਾ, ਇਹ ਇਹਨਾਂ ਦਾ ਟਿਉਂ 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 ਟਿਉਂ
ਨਹੀਂ ਸਿੱਟਣੀ ਤੇ ਇੱਧਰਲੇ ਪਾਸੇ ਡੇਗ ਲੋ। ਸੱਟ ਵੱਜ ਰਹੀ ਹੈ। ਉਹ ਇਧਰ ਖੜ ਜਾਂਦੇ ਆ ਬੰਦਾ ਬੱਠਲ ਬੱਠਲ ਲੈ ਕੇ ਬੰਦਾ ਖਿਲਾਰ ਦਿੰਨੇ ਆ।
ਬੱਠਲ ਲਾ ਅੱਗੇ ਹੋਏ ਕੰਧ ਦੇ।
ਫੇਰ ਨਹੀਂ ਦੂਰ ਜਾਂਦੀ। ਓਏ ਇੱਧਰਲੇ ਪਾਸੇ ਡੇਗ ਲਓ ਨਾ, ਬਾਹਰਲੇ ਪਾਸੇ।
ਆ ਫੇਰ ਆਹ ਵਕੀਲ ਫੇਰ ਅੜ ਗਿਆ ਸੀ ਵਿੱਚ ਇਹਦੇ। ਇਹ ਬਈ ਸਿੱਟਣਗੇ ਦੋ ਵਾਰੀ ਦਾ ਹਾਲਾਤ ਆਹ ਖਰਾ, ਤੇ ਤਿੰਨ ਚਾਰ ਵਾਰੀ ਆ ਸੂਤ ਜਾ, ਮੈਨੂੰ ਨਹੀਂ ਲੱਗਦਾ ਇਹ ਲੈਵਲ ਤੇ ਰੱਖਣਗੇ ਇਹਨੂੰ। ਓਏ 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 ਓਏ, ਆ ਬੀਮ ਜਾ ਹਲਾ, ਬੀਮ ਜਾ ਫੜ ਲਾ।
ਓਏ ਆ ਤਾਂ ਆਪਾਂ ਕੋਈ ਹਿਲਾ ਦਾਂਗੇ।
ਨਹੀਂ ਹਲਦੀ, ਨਹੀਂ ਹਲਦੀ, ਭੰਨਦਾ ਦੇ ਹਜੇ।
ਕੀੜੀਆਂ ਵਾਲੀਆਂ ਹੋਏ ਇਸ ਗੱਲ ਤੇ ਹਨਾ।
ਉੱਥੇ ਭਾਈ ਕੀੜੇ ਸੀ ਤੇ ਇੱਥੇ ਕੀੜੀਆਂ ਆਖਰ ਮੋਬਾਈਲ 'ਚ ਤਾਂ ਆਉਂਦੀਆਂ ਨਹੀਂ, ਕਿਉਂਕਿ ਐਵੇਂ ਜੇ ਆਖੀ ਜਾਵਾਂ ਇਹ ਤੁਹਾਨੂੰ ਕਿਹੜਾ ਦਿੰਦੀਆਂ ਫਿਰ ਇਹ 'ਚ, ਇਹ ਹੁੰਦੀਆਂ ਹੀ ਬਾਹਲੀਆਂ ਛੋਟੀਆਂ। ਓਏ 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 ਗਾਲ ਨਾ ਤੇ
ਉਹ ਗਾਲ ਨਹੀਂ ਕੱਢਣੀ।
ਉਹ ਗਾਲ ਨਾ ਕੱਢੋ ਵੀਰ ਜੀ, ਗਾਲ ਨਾ ਕੱਢੋ। ਆ ਭਾਈ ਜੋੜ ਛਡਾਉਂਦੇ ਆ ਐਂ ਕਰ ਕਰਕੇ ਥੱਲੇ ਤੇ ਕਾਊ ਆ ਇਹ, ਉਹ ਉੱਥੇ ਤੇ ਕਾਜੂ ਆ, ਇੰਨੇ 'ਚ ਅੱਧੀ ਕੰਧ ਪੱਟ ਦੂ ਖਰਾ ਇੱਥੋਂ ਤੱਕ ਐ। ਹਾਂ ਜੀ ਸਰ। ਆ ਭਾਈ ਹੁਣ ਦੂਜੀ ਕੰਧ ਨੂੰ ਇਹਨਾਂ ਨੇ ਵਾਢਾ ਲਾ ਲਿਆ। ਹੇ ਲਾ ਚੱਲ, ਮੁੰਡੇ ਜ਼ੋਰ ਜਮਾਉਂਦੇ ਐ। ਚੱਲ ਭਾਈ ਤੂੰ ਵੀ ਲੱਗ ਜਾ ਨਾਲ ਚੱਲ। ਆਹ ਤਾਂ ਕਾਂ ਲਾਈ ਜਾਂਦੇ ਕਿਵੇਂ ਚੌੜ ਕਰਦੇ ਹੁੰਦੇ ਆ। ਹੇ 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 ਆਹ ਸਿੱਟਣਗੇ ਉਰਲਾ ਪਾਪੜ ਜਾ ਇਹ। ਹੱਲ ਗਈ ਹੱਲ ਗਈ ਹੱਲ ਗਈ, ਚੱਲ ਚੱਲ। ਇਹਨਾਂ ਦੀ ਬੰਦਿਆਂ ਦੀ ਸੈਟਿੰਗ ਹੀ ਨਹੀਂ ਹੋਈ। ਓਏ ਆਹ ਤਾਂ ਹਾਲਾਤ ਇਹਨਾਂ ਨੇ ਇੱਧਰਲਾ। ਚੱਲ ਉਹਦਾ ਰੌਲਾ ਹੀ ਬੜਾ ਪਾਈ ਜਾਂਦੇ ਆ ਪੱਟੂ। ਆ ਭਾਈ ਮਿਸਤਰੀ ਬੰਦਿਆਂ ਦੇ ਸਾਡੇ ਕਹਿੰਦੇ ਤੁਸੀਂ ਫਰਮਾ ਹਿਲਾ ਦੋਗੇ।
ਉੱਥੋਂ ਤੱਕ ਜਾਂਦੀਆਂ ਹੀ ਨਹੀਂ।
ਹੋ ਬੰਦਿਆਂ ਨੇ ਭਾਈ ਇਤਰਾਜ਼ ਕਰਿਆ, ਕਹਿੰਦੇ ਆਹ ਕੀ ਕਰੀ ਜਾਂਦੇ ਹੋ ਤੁਸੀਂ। ਆ ਭਾਈ ਆ ਗਿਆ ਚੋਬਰ, ਹੁਣ ਲਾਊ ਜੋਰੇ। ਓਏ ਆ ਤਾਂ ਓਏ ਗੋਰੀ ਆ ਤਾਂ ਉਹੀ ਡਿੱਗਦਾ ਸੀ ਪਹਿਲਾਂ ਹੀ। ਚੱਲ
ਓਏ ਉਤਲਾ ਛੋਟੇ ਤੇ ਆਉਣਾ ਵੀ ਉਤਲਾ ਉਤਲਾ
ਨਹੀਂ ਵੀ ਚੱਲ।
ਆ ਸਿਰ ਜਾਣਾ ਡਿੱਗ ਪੈ
ਓਏ ਆ ਉੱਤੇ ਡਿੱਗੂਆ ਤੁਹਾਡੇ। ਗੋਰੀ ਇਹਨੂੰ ਹੱਥ ਪਾ। ਹੇਲਾ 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 ਹੇਲਾ।
ਜੰਗਲਾ ਟੁੱਟ ਗਿਆ, ਜੰਗਲਾ ਜੰਗਲਾ।
ਠੀਕ ਹੈ
ਮੰਨਦਾ ਮੈਨੂੰ ਡਿੱਕੀ ਜਾਂਦੇ।
ਤਾਂ ਭਾਈ ਤੈਨੂੰ ਮੰਨ ਗਏ ਮੰਨ ਗਏ। ਓਏ ਜੰਗਲਾ ਤੋੜੀ ਨਾ।
ਜੰਗਲਾ ਨਿਕਲਿਆ ਹੁਆ ਨਾ।
ਆ ਬਈ ਇਹਦਾ ਮੂਡ ਬਣ ਗਿਆ ਹੁਣ। ਤਾਂ ਤਾਂ ਲੱਤਾਂ ਕੰਮੀ ਜਾਂਦੀਆਂ ਸੀ, ਥੱਲੇ ਸ਼ੇਰ ਬਣ ਗਿਆ ਇਹ। ਚੱਲ ਚੱਲ
ਇਹ ਟਾਕੋ ਭੰਨੀ ਆ ਨਾ, ਉਹ ਖੁੰਝੇ ਚ ਪੱਤੀ ਕੱਢ ਦੇ।
ਚੱਲ, ਉਹ ਥੋੜਾ ਹੀ ਫੜ ਲਿਆ ਆਹ ਸ਼ਾਟ ਚੰਗਾ ਲਾ ਗਿਆ। ਚੱਲ ਗੁਰਪ੍ਰੀਤ ਆ ਗਿਆ। ਓਏ ਉੱਤੇ ਡਿੱਗੂ ਤੇਰੇ, ਉੱਤੇ ਡਿੱਗੂ। ਸੱਟ ਵੱਜਦੀ ਨਹੀਂ ਕਈ ਵਾਰੀ। ਉਹ ਲੋਹੇ ਦਾ ਗੇਟ ਸੀਗਾ ਇਹ ਵੱਡਾ। ਕਿਹੜਾ ਨਕਸ਼ਾ
ਓਏ ਇਹਨੂੰ ਹੋਰ ਕਰ ਲੈਣੇ, ਉਹ ਠੇਡੇ।
ਓਏ ਹੁਣ ਤਾਂ ਡਿੱਗ ਪੂਗੀ ਓਏ, ਹੁਣ ਡਿੱਗੂਗੀ, ਆ ਜਾਓ।
ਹੁਣ ਡਿੱਗੂਗੀ।
ਆ ਭਾਈ? ਉਹ ਜੰਮੂ ਕਸ਼ਮੀਰ ਦੇ ਉਹ ਤਾਂ ਨਹੀਂਗਾ ਸਿਰ ਜਾ ਉਹ ਬਣ ਗਿਆ ਇਹ ਹਨਾ।
ਸਹੀ ਗੱਲ।
ਹਾਂ ਓਏ
ਚੱਲ ਡਲਾ ਕੱਢ ਕੇ ਟੰਬਾ ਪਾਲੋ ਤਾਂ ਚੱਕ ਦੋ ਆਪੇ। ਚਲੋ ਆਇਓ।
ਦੁਬਾਰੇ ਜੋਸ਼ ਜਮਾਉਂਦੇ ਆ ਇਹ।
ਸਾਰਾ ਤਾਂ ਲਾਉਂਦੇ ਨਹੀਂ ਭੈਣ ਦੇ।
ਇਹ ਚਲੋ ਸਪੋਰਟਾਂ 'ਚ ਬਈ ਵੱਜੂਗੀ, ਮੈਂ ਵੀਡੀਓ ਬਣਾਉਣਾ ਉੱਥੋਂ ਤੱਕ ਵੱਜੂਗੀ ਸਪੋਰਟਾਂ ਨਾ ਓਏ। ਭਾਈ ਅਸੀਂ ਪਹਿਲਾਂ ਕੀੜੇ ਦਿਖਾਉਂਦੇ ਹੁੰਦੇ ਸੀ ਨਾ, ਤੇ ਆ ਕੀੜੀਆਂ ਦੇਖੋ, ਕਿਉਂਕਿ ਬੜਾ ਇਹ ਦੂਰੋਂ ਜ਼ੂਮ ਨਹੀਂ ਕਰਦਾ। ਇਹ ਕਿਹੜਾ ਆਈਫੋਨ ਹੈ ਮੇਰੇ ਕੋਲੇ। ਓਏ ਆਹ, ਓਏ ਆਹ ਕੰਧ ਡਿੱਗ ਪਈ।
ਓਏ ਆ ਕੀ ਹੋ ਗਿਆ ਓਏ?
ਓਏ ਆਹ ਕੀ ਹੋ ਗਿਆ?
ਆ ਕੀ ਹੋ ਗਿਆ ਓਏ?
ਓਏ ਆਹ ਆਹ ਖੜੇ ਖੜੇ ਨੂੰ ਕੀ ਹੋ ਗਿਆ ਇਹਨਾਂ ਨੂੰ? ਓਏ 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 ਓਏ, ਨਾ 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 ਯਾਰ, ਉਹ ਟੂਈ ਲੱਗ ਗਈ ਇੱਕ ਦੀ ਤਾਂ ਬਈ, ਕਾਸ਼ ਦੀ ਟੂਈ ਲੱਗ ਗਈ,
ਓਏ ਤਕੜਾ ਲਾਤੀ ਟੂਈ। ਨਾ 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 ਨਾ, ਹਜੇ ਤਾਂ ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ ਹਜੇ, ਕੁਝ ਨਹੀਂ ਹੋਇਆ ਹਜੇ।
ਕਾਸ਼ ਦੀ ਟੂਈ ਲੱਗ ਗਈ ਸੀ ਭਾਈ।
ਕਾਸ਼ ਤੈਨੂੰ ਸਿੱਟ ਲਿਆ ਓਏ।
ਕਿਉਂ ਬੰਦਾ ਤਿਆਰੀ ਜਾ ਬਈ।
ਪੂਰਾ ਬਣ ਕੇ ਆਇਆ ਏ।
ਇਹ ਫੌਜੀ ਹੈ।
ਕਾਹਦਾ ਚੰਬੜ ਗਿਆ।
ਚੱਲ ਓਏ ਗੋਰ ਗੋਰੀ ਨਾ, ਬਸ ਬਸ ਇੰਨੇ ਹੁੰਦਾ, ਬਹੁਤ ਹੈ, ਸ਼ਾਬਾਸ਼। ਇਹ ਖਰਚਾ ਉੜ ਪਏ ਸੀ ਮੁੰਡੇ, ਕਈ ਵਾਰੀ ਮੂਡ ਚ ਆ ਜਾਂਦੇ ਹੁੰਦੇ ਆ। ਕੁਛ ਨਹੀਂ। ਆ ਭਾਈ ਇਹਨਾਂ ਦਾ ਬੀਮ ਭਰਨ ਦਾ ਤਰੀਕਾ ਦੇਖੋ, ਕਿਆ ਬਾਤ ਹੈ। ਥੱਲੋਂ ਵੀ ਇਹਨਾਂ ਨੇ ਲੋਕ ਬਣਾਇਆ ਹੋਇਆ, ਉਹ ਜਾੜ ਜੀ ਬਣਾ ਲਈ ਥੱਲੋਂ ਇਹਨਾਂ ਨੇ ਵੀ ਨਿਕਲ ਨਾ ਜਾਵੇ ਵਿੱਚੋਂ। ਇਹ ਸਕੀਮ ਹੀ ਹੈ ਬੰਦੇ ਪੱਟੂ ਇਹ। ਉਹ ਯਾਰ ਕੁਛ ਨਹੀਂ ਹੁੰਦਾ। ਹਾਂਜੀ ਦੋਸਤੋ, ਆਹ ਦੇਖੀ ਕਿਵੇਂ ਤੁਹਾਨੂੰ ਰੰਗ ਬਰੰਗੇ ਲੱਗਦੇ ਨਾ ਭਾਂਡੇ, ਐ ਨਾ ਕਿ ਆਪਾਂ ਕਿਸੇ ਮੇਲੇ 'ਚ ਆ ਗਏ। ਇਹ ਭਾਈ ਨਿਸ਼ਾਨੀ ਲਾਈ ਜਾਂਦੇ ਥੋੜੀ ਥੋੜੀ, ਤੇ ਡੇਰੇ ਦੇ ਭਾਂਡੇ ਆ ਖਰਾ ਸਾਰੇ ਲੰਗਰ ਵਾਲੇ। ਇੱਥੇ ਆ ਸੇਵਾਦਾਰ ਲੱਗ ਰਹੇ ਨੇ, ਸਾਰੇ ਭਾਂਡਿਆਂ ਦੀ ਨਿਸ਼ਾਨੀ ਲਾਉਂਦੇ ਆ ਭਾਈ। ਇਹ ਭੱਠਿਆਂ ਤੇ ਵੀ ਲਾਉਂਗੇ ਓਏ? ਹਾਂ। ਤੇ ਆਹ ਪੇਂਟਰ ਕਿੱਥੋਂ ਆਏ ਐ?
ਇਹ ਵੀਰੂ ਵਾਲੇ ਤੋਂ।
ਵੀਰੋ ਵਾਲੇ। ਠੀਕ ਹੈ। ਨਾ ਨਾ ਕੰਮ ਤੋਂ ਤਾਂ ਕਾਹਤੋਂ ਯਾਰ, ਕਰਦੇ ਤਾਂ ਸੇਵਾ ਹੀ ਕਰ ਵਕੀਲਾ ਤੂੰ। ਆ ਓਏ ਆਹ ਘੈਂਟ ਲੱਗਦੇ ਆ ਓਏ, ਹਨਾ? ਆਹ ਘੈਂਟ ਲੱਗਦੇ ਆ ਭਾਈ, ਕਿਆ ਬਾਤ ਹੈ। ਸਾਰਿਆਂ ਤੇ ਲਾਉਂਗੇ ਵਕੀਲ ਅੰਦਰ ਓਏ? ਨਹੀਂ ਜੇ ਚਮਚਿਆਂ ਤੇ ਵੀ, ਥਾਲਾਂ ਤੇ। ਅੱਛਾ, ਸਾਰਿਆਂ ਨੂੰ ਵੱਡੇ ਭਾਂਡੇ ਆ।
ਆ ਕਿਹੜੇ ਲੈ ਕੇ ਜਾਂਦੇ ਨਾ।
ਹਾਂ ਸਹੀ ਗੱਲ ਹੈ।
ਨਾ ਬਾਹਰ ਅੰਦਰ ਆਹ ਚੀਜ਼ਾਂ ਬਾਹਰ ਅੰਦਰ ਵਗ ਜਾਂਦੀਆਂ।
ਨਾ ਨਾ ਬਾਈ ਜ਼ਰੂਰੀ ਹੈ ਇਹ। ਹਾਂ ਆ ਕੜਾਂਗਾ ਹੈ ਨਾ ਓਏ, ਕੜਾਂਗਾ ਤੇ ਪਤੀਲਿਆਂ ਤੇ ਤੇ ਦੇਗਾਂ ਤੇ ਓਏ।
ਇਹ ਕਹਿੰਦੇ ਵੀ ਲਾਵਾਂਗੇ
ਠੀਕ ਆ, ਪਹਿਲਾਂ ਪ੍ਰਸ਼ਾਦਾ ਪਾਣੀ ਛਕ ਲੈਂਦੇ,
ਪਰ ਜਦੋਂ ਤੁਸੀਂ ਖਾਣ ਲੱਗ ਗਏ ਉਦੋਂ ਸੱਦ ਲਿਓ।
ਉਹਦਾ ਫਿਰ ਹਜੇ ਕੇਰਾਂ ਲੇਟਾ ਲਾਟੀ ਕਰ ਰਹੇ ਨੇ ਸਾਰੇ। ਹਾਂਜੀ ਦੋਸਤੋ, ਆ ਬਾਬਾ ਜੀ ਦੇ ਨਾਲ ਆਪਣੇ ਪਿੰਡ ਦੇ ਸੇਵਾਦਾਰ ਖੜੇ ਨੇ ਤੇ ਬੜੇ ਚੰਗੇ ਲੱਗੇ। ਇਹ ਬਹੁਤ ਸੇਵਾ ਕਰਦੇ ਨੇ ਭਾਈ ਡੇਰੇ ਦੇ ਵਿੱਚ, ਤੇ ਚੰਗੀ ਗੱਲ ਹੈਗੀ ਤੇ ਕਰਨੀ ਵੀ ਚਾਹੀਦੀ ਹੈ। ਤੇ ਸਾਰੇ ਭਾਈ ਮੋਹ ਪਿਆਰ ਬਣਾ ਕੇ ਰੱਖਿਆ ਕਰੋ, ਤੇ ਚੰਗੀ ਗੱਲਬਾਤ ਹੈਗੀ, ਤੇ ਸਾਧੂ ਸੰਤਾਂ ਦਾ ਆਸ਼ੀਰਵਾਦ ਮਿਲਦਾ ਰਹਿੰਦਾ ਹੈਗਾ। ਲਿਆ ਜੀ ਆਪਣਾ ਯਾਰ।
ਹਾਂਜੀ ਦੋਸਤੋ, ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਸੀ ਨਾ, ਆ ਭਾਂਡਿਆਂ ਦੇ ਸਾਰੇ ਲਾਲ ਰੰਗ ਦੇ ਨਿਸ਼ਾਨੀ ਲਾਈ ਜਾਂਦੇ ਆ ਸੇਵਾਦਾਰ ਸਾਰੇ। ਤੇ ਭਾਈ ਡੇਰੇ ਦੇ ਬਰਤਨ ਨੇ ਸਾਰੇ ਲੰਗਰ ਦੇ। ਤੇ ਨਾ ਤਾਂ ਮਾੜੀ ਮੋਟੀ ਕੋਈ ਮੀਂਹ ਦੇ ਵਿੱਚ ਹਵਾ ਲੱਗ ਜੂ ਇਹਨਾਂ ਨੂੰ, ਕੋਈ ਸਾਫ਼ ਕਰਕੇ ਧਰ ਦਾਂਗੇ। ਤੇ ਨਾ ਥੋੜਾ ਬਹੁਤ ਚੱਲ ਕਿਵੇਂ ਸੇਵਾਦਾਰਾਂ ਨੂੰ ਚੰਗਾ ਲੱਗਦਾ। ਤੇ ਆਹ ਕੁੰਡਿਆਂ ਦੇ ਕਿਤੇ ਲੋਟ ਲੱਗਦਾ ਵੀ ਕਾਲੇ ਨਾ ਹੋਣ, ਉੱਥੇ ਨਿਸ਼ਾਨੀਆਂ ਲੱਗ ਗਈਆਂ ਇਹਦੇ ਭਾਈ। ਆ ਵਕੀਲ ਚੱਕੀ ਜਾਂਦਾ ਜੱਗ, ਆਹ ਤਾਂ ਗਿੱਲਾ ਨਹੀਂ ਹੋਏ। ਠੀਕ ਹੈ ਭਾਈ ਮੁੰਡਿਆ। ਤੇ ਉਧਰ ਬਰੀਕ ਭਾਂਡੇ ਛੋਟੇ ਕਿਵੇਂ ਬੰਜਾਰਿਆਂ 'ਚ ਨਹੀਂ ਹੁੰਦੇ, ਐ ਲਾਤੀ ਸੇਲ। ਤੇ ਆਹ ਦੇਖੋ ਰੋਟੀਆਂ ਵਾਲੀ ਚੱਕ ਲੈ ਵੇਲ ਨੇ ਭਾਈ। ਇਹ ਅੰਦਰੋਂ ਲਿਆਂਦੇ ਕੱਢ ਕੇ ਭਾਈ, ਅੰਦਰ ਹੋਰ ਪਏ ਨੇ ਖਾਸੇ ਕਰ ਬਰਤਨ। ਇਹ ਬਰੀਕ ਹੈਗੇ, ਇਹਨਾਂ ਦੀ ਤਾਂ ਲੋੜ ਹੀ ਲਾਉਂਦੀ।
ਰੈਗੂਲੇਟਰ ਜੇ ਬਦਲਨੇ ਸੀ।
ਆਹ ਭਾਈ ਆਪਣਾ ਮਿਸਤਰੀ ਏਸੀਆਂ ਵਾਲਾ, ਇਹ ਬਾਈ ਏਸੀਆਂ ਦੀ ਸਰਵਿਸ ਵੀ ਕਰਦਾ, ਪਰ ਕਿਤੇ ਮੀਂਹ ਜੇ ਪੈਣ ਲੱਗਿਆ ਮੈਂ ਤਾਂ ਲੋਕਾਂ ਨੇ ਪੱਖੇ ਬੰਦ ਕਰਤੇ ਹੋਣਗੇ ਨਾ ਓਏ। ਤੇ ਇਹਨਾਂ ਦੀਆਂ ਮੱਖੀਆਂ ਜਿਹੀਆਂ ਬਦਲੀ ਜਾਂਦੇ ਆ, ਲੋਕ ਜਿਹੇ ਨਹੀਂ ਹੁੰਦੇ ਆਹ, ਇਹ ਬਾਈ ਕਾਰਾਗਰੀ ਕਰ ਲੈਂਦਾ। ਤੇ ਆਹ ਪਈ ਇਹਦੀ ਸਾਰੀ ਵਰਕਸ਼ਾਪ ਆ ਪਈ ਇਹਦੀ ਬੈਗ ਦੇ ਵਿੱਚ। ਇਹਦੇ ਵਿੱਚ ਬਹੁਤ ਮਹਿੰਗੇ ਪਾਰਟ ਆ ਇਹਦੇ ਕੋਲੇ, ਪਤਾ ਨਹੀਂ ਕੀ ਸੱਪ ਲਈ ਫਿਰਦਾ ਇਹ 'ਚ ਇਹ ਹੈਂ।
ਖੋਲ ਕੇ ਦਿਖਾ ਦੇ, ਖੋਲ ਕੇ ਦਿਖਾ ਦੇ, ਖੋਲ ਕੇ ਦਿਖਾ।
ਖੋਲ ਕੇ ਦਿਖਾਉਂਦੇ ਆ ਭਾਈ। ਲੈ ਨਾਥਾ, ਤੈਨੂੰ ਪਟਾਰੀ ਦੇ ਵਿੱਚੋਂ ਸੱਪ ਦਿਖਾਉਣੇ ਆ। ਉਹ ਤੁਹਾਡੀ ਭੈਣ ਨੂੰ ਇਹਦਾ ਪਲਾਸ ਹੈ ਇਕੱਲਾ ਇਹ 'ਚ ਓਏ,
ਪਲਾਸ ਕਿਉਂ ਆ ਭੈਣ, ਸਾਰੇ ਸੰਦ ਹੀ ਨੇ ਚ।
ਮੈਨੂੰ ਤਾਂ ਦਿਖੋ ਕੋ ਨਹੀਂ।
ਦੇਖੋ ਕੋਣੀ ਕੋਣੀ ਤੁਨੇ ਦੇਖ ਭੈਣ ਚੋ ਗੈਸ ਗੜਬ ਪਾਣਾ ਦਾ।
ਓਏ ਆਹ ਤਾਂ ਸਿਲੰਡਰ ਉਹ ਲਈ ਫਿਰਦਾ, ਕਿਹੜੇ ਉਹ ਟੈਂਟ ਜਿਹੇ ਲਾਉਂਦੇ ਹੁੰਦੇ ਉਹ ਉਹ ਚੁੱਲ੍ਹੇ ਚਾਹ ਜੇ ਕਰਨ ਵਾਲੇ ਲੱਗਦੇ ਮੈਨੂੰ ਆ ਹਨਾ, ਉਹੋ ਹੀ ਹੈ। ਤੇ ਤਾਂ ਖਾਲੀ ਆ ਓਏ।
ਖਾਲੀ ਕੋ ਸਾਰੇ ਪਏ ਵਿੱਚ, ਤਿੰਨ ਚਾਰ ਬਦਲਤੇ ਉਹ।
ਇੱਕ ਆ ਸੀ ਓਏ ਰੀਅਲ ਆ ਲਾਈ ਫਿਰਦਾ ਟੂਟੀ, ਇਹ ਚਾਹ ਚੂ ਕਰਨੀ ਹੁੰਦੀ ਰਾਹ ਚ ਉਹਦੇ ਵਾਸਤੇ ਤੇਰੇ ਕੋਲੇ।
ਇਹ ਇਹ ਇਹਦਾ ਗੈਸ ਪਾਉਣ ਵਾਲੇ ਆ। ਆਹਾ ਇਹਦੇ ਖਾਲੀ ਹੋ ਗਏ, ਨਵੇਂ ਭਰੇ ਵੀ ਇਹ ਆ ਥੈਂ।
ਇਹ ਖਰੇ ਇਹਦਾ ਬਾਈ ਕੰਮ ਚੱਲਦਾ ਰਹਿੰਦਾ, ਇਹ ਵੀਰ ਸਰਵਿਸ ਕਰਦਾ ਖਰੇ ਏਸੀਆਂ ਦੀ, ਉਹ ਦੱਸੀ ਜਾਂਦੇ ਜੀ ਖੈਰ ਤੁਹਾਡੇ ਨਾਲ। ਤੇ ਕਿਹੜੇ ਵੀਰ ਨੇ ਭਾਈ ਏਸੀ ਦੀ ਕੋਈ ਸਰਵਿਸ ਕਰਾਉਣੀ ਹੋਵੇ, ਸਾਡੇ ਪਿੰਡ ਦਾ ਭਾਈ ਮਿਸਤਰੀ ਪੋਪਾ ਸਿੰਘ ਕਹਿੰਦੇ ਅਸੀਂ ਪਿਆਰ ਨਾਲ ਇਹਨੂੰ।
ਐਵੇਂ ਉਹ ਲੌਗ ਬਲੌਗ ਚ ਨਾ ਪਾ ਦੀ ਕਹਿ ਦੀ।
ਬਲੋ ਟੋਪਾ ਨਹੀਂ। ਤੇ ਉਹ ਤੇਰੇ ਕੋਲੇ ਉਹ ਸੀਗਾ ਉਹ ਪੱਖਾ ਜਿਹਾ ਓਏ, ਹੈਂ ਓਏ,
ਭਰਾ ਭਾਂਡੇ ਚੱਕ ਲੋ, ਫੋਟੋ ਹੀ ਰਹਿ ਜੂ ਤੁਹਾਡੇ ਕੋਲ ਪੱਲੇ ਗੱਲਾਂ ਤੁਹਾਨੂੰ ਭਾਂਡੇ ਤੇ।
ਹੈ
ਉਹ ਨਹੀਂ ਸੀਗੀ ਤੇਰੇ ਕੋਲੇ ਪੰਪ ਜਿਹਾ ਉਹ?
ਸਰਵਿਸ ਵਾਲਾ ਉਹ ਪਿਆ, ਉਹ ਪਿਆ, ਉਹ ਦਿਖਾ, ਉਹ ਪਈ ਗੁਰਦੁਆਰੇ ਡੇਰੇ 'ਚ ਹੀ ਪਿਆ ਉਹ।
ਹੂੰ ਚੱਲ ਚੱਲ ਠੀਕ ਆ ਭਾਈ। ਹਾਂਜੀ ਦੋਸਤੋ, ਅੱਜ ਥੋੜ੍ਹੀ ਜਿਹੀ ਆਪਾਂ ਇੱਥੇ ਬਸ ਸੇਵਾ ਸੀ ਕੁਸਾ ਲਾਸਟ ਭਾਂਡਿਆਂ ਦੀ ਕਰੀ ਹੈ। ਬਾਕੀ ਤੁਸੀਂ ਉਹ ਪਸ਼ੂਆਂ ਵਾਲੇ ਮੰਨੀ ਅੱਜ ਮਿਸਤਰੀ ਲੱਗ ਰਿਹਾ ਹਜੇ, ਤੇ ਬਸ ਉਹ ਥੋੜ੍ਹੇ ਬਹੁਤ ਉਹ ਸ਼ੂਟ ਕਰਿਆ, ਬਾਕੀ ਥੋੜ੍ਹੀ ਸੇਵਾ ਕਰੀ ਹੈਗੀ। ਤੇ ਆਹ ਭਾਂਡਿਆਂ ਦੇ ਮੁੰਡਿਆਂ ਨੇ ਭਾਈ ਰੰਗ ਲਾਇਆ ਸਾਰਿਆਂ ਨੇ, ਤੇ ਹੁਣ ਅੰਦਰ ਸਾਂਭ ਤੇ ਕੁਛ ਉੱਥੇ ਸਾਂਭੀ ਜਾਂਦੇ ਆ, ਕੁਛ ਉਹ ਅੰਦਰ ਧਰੇ ਆ ਉੱਥੇ। ਤੇ ਜੇ ਤੁਸੀਂ ਭਾਈ ਬਲੌਗ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ। ਤਾਂ ਪਰਿਵਾਰਿਕ ਵੀਡੀਓ ਹੁੰਦੀਆਂ, ਤੁਸੀਂ ਲਾਜ਼ਮੀ ਦੇਖ ਲਿਆ ਕਰੋ, ਬੱਚੇ ਦੇਖ ਸਕਦੇ ਆ, ਕੋਈ ਵੱਡੀ ਗੱਲ ਨਹੀਂ ਗੀ। ਤਾਂ ਕੋਈ ਗਲਤ ਨਹੀਂ ਬੋਲਦੇ ਜਾਂ ਗਲਤ ਦਿਖਾਉਂਦੇ ਨਹੀਂ ਖਰਾ।
ਤੇ ਨਵੇਂ ਭਰਾ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ। ਤਾਂ ਬਲੌਗ ਇੱਥੋਂ ਤੱਕ ਦੇਖਣ ਲਈ ਤੁਹਾਡਾ ਸ਼ੁਕਰੀਆ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।